ਅਗਰ ਮਤਲਬ ਇਹ ਰੇਟ ਘਟਾਉਂਦੇ ਨੇ, ਰੇਟ ਘਟਾ ਕੇ ਉਹ ਕਰਦੇ ਨੇ, ਇਹ ਨਾਲੇ ਤਾਂ ਮਹਿਕਮੇ ਜੀਵਤ ਰਹਿਣਗੇ, ਨਾਲੇ ਰੁਜ਼ਗਾਰ ਬਣਿਆ ਰਹੂਗਾ ਲੋਕਾਂ ਦਾ। ਨਹੀਂ ਇਸ ਟਾਈਮ ਮਤਲਬ ਮਹਿਕਮੇ ਬੰਦ ਹੋਣ ਦੀ ਕਗਾਰ 'ਚ ਆਏ ਪਏ ਨੇ।
ਫਿਰ ਇਹਨਾਂ ਨੇ ਇੱਕ ਹੋਰ ਗੱਲ ਕੀਤੀ ਸੀ ਸਭ ਤੋਂ ਵੱਡੀ, ਵੀ ਅਸੀਂ ਜਿਹੜਾ ਨਸ਼ਾ ਹੈਗਾ ਪੰਜਾਬ ਦੇ ਅੰਦਰੋਂ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਪਰ ਉਹ ਵੀ ਨਹੀਂ ਕਿਤੇ।
ਬਜਟ ਕੇ ਅੰਦਰ ਪੈਟਰੋਲ ਦੇ ਉੱਪਰ ਸਬਸਿਡੀ ਹਟਾਉਣੀ ਚਾਹੀਦੀ ਹੈ, ਗੈਸ ਦੇ ਉੱਪਰ ਹਟਾਉਣੀ ਚਾਹੀਦੀ ਹੈ, ਜਿਹਦੇ ਵਿੱਚ ਮੱਧਮ ਵਰਗੀ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਰਾਹਤ ਮਿਲ ਸਕੇ ਹੈ ਕਿ।
ਪਤਾ ਲੱਗਿਆ ਵੀ ਬਰਨਾਲੇ ਅੱਜ ਉਦਘਾਟਨ ਕਰ ਰਹੇ ਨੇ, ਚੰਗੀ ਗੱਲ ਆ, ਅਸੀਂ ਤਾਂ ਸਰਾਹਨਾ ਕਰਦੇ ਹਾਂ ਜੇ ਕੋਈ ਉਦਘਾਟਨ ਹੁੰਦਾ ਤੇ ਉਹ ਬਣਨਾ ਵੀ ਚਾਹੀਦਾ। ਇਕੱਲੇ ਉਦਘਾਟਨ ਨਾਲ ਕੁਝ ਨਹੀਂ ਹੁੰਦਾ, ਉਹ ਬਣੂ ਤਾਂ ਜੇ ਬਜਟ 'ਚ ਪੈਸੇ ਰੱਖਣਗੇ।
ਪੰਜਾਬ ਸਰਕਾਰ ਦੇ ਵੱਲੋਂ 26 ਮਾਰਚ ਨੂੰ ਆਪਣਾ ਬਜਟ ਪੇਸ਼ ਕੀਤਾ ਜਾ ਰਿਹਾ, ਪਰ ਉਸ ਤੋਂ ਪਹਿਲਾਂ ਜੇਕਰ ਸੰਗਰੂਰ ਵਾਸੀਆਂ ਦੀ ਗੱਲ ਕਰ ਲਈਏ ਤਾਂ ਸੰਗਰੂਰ ਵਾਸੀ ਇਸ ਬਜਟ ਤੋਂ ਕੀ ਆਸਾਂ ਲਾਉਂਦੇ ਨੇ, ਕੀ ਇਸ ਬਜਟ ਦੇ ਵਿੱਚ ਕੀ ਲੋਕਾਂ ਦੇ ਲਈ ਖਾਸ ਹੋਣਾ ਚਾਹੀਦਾ ਜੋ ਹਾਲੇ ਤੱਕ 3 ਸਾਲਾਂ ਦੇ ਵਿੱਚ ਨਹੀਂ ਹੋਇਆ। ਸਾਡੇ ਨਾਲ ਸੰਗਰੂਰ ਵਾਸੀ ਮੌਜੂਦ ਨੇ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਦੇ ਜੋ ਵਸਨੀਕ ਨੇ ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਇਸ ਬਜਟ ਦੇ ਵਿੱਚ ਕੀ ਹੋਣਾ ਚਾਹੀਦਾ। ਕੀ ਨਾਮ ਹੈ?
ਮੇਰਾ ਨਾਮ ਸਰਲਾ ਦੇਵੀ।
ਸਰਲਾ, 26 ਤਰੀਕ ਨੂੰ ਬਜਟ ਪੇਸ਼ ਹੋ ਰਿਹਾ ਸਰਕਾਰ ਦੇ ਵੱਲੋਂ, ਕੀ ਲੱਗਦਾ ਕੀ ਹੋਣਾ ਚਾਹੀਦਾ ਆਮ ਲੋਕਾਂ ਲਈ?
ਹਾਂਜੀ ਹਾਂਜੀ ਹਾਂਜੀ। ਲੇਡੀਜ਼ ਲਈ ਸਹੂਲਤਾਂ ਹੋਣੀਆਂ ਚਾਹੀਦੀਆਂ, ਜੋ ਇਹਨਾਂ ਨੇ ਵਾਅਦਾ ਕੀਤਾ 1000 ਰੁਪਏ ਦਾ। ਦੂਸਰਾ ਹੈਲਥ ਦਾ ਹੋਣਾ ਚਾਹੀਦਾ, ਐਜੂਕੇਸ਼ਨ ਫਰੀ ਹੋਣੀ ਚਾਹੀਦੀ ਆ। ਬਸ ਇਹੀ ਚਾਹੁੰਦੇ ਹਾਂ ਆਮ ਆਦਮੀ ਸਰਕਾਰ ਤੋਂ ਵੀ ਲੋਕਾਂ ਦਾ ਫਾਇਦਾ ਹੋਵੇ।
ਜੀ, ਕੀ ਨਾਮ ਹੈ ਸਰ?
ਮੈਂ ਦਿਨੇਸ਼ ਪਰੋਚਾ, ਸੂਬਾ ਕਾਰਜਕਾਰਨੀ ਮੈਂਬਰ, ਬੀਜੇਪੀ ਪੰਜਾਬ।
ਪਰੋਚਾ ਸਾਹਿਬ, ਕੀ ਉਮੀਦਾਂ ਨੇ ਸਰਕਾਰ ਤੋਂ ਬਜਟ ਦੇ ਵਿੱਚ? ਕਹਿੰਦੇ ਲੋਕ ਹਿੱਤ ਦੇ ਵਿੱਚ ਬਜਟ ਆ ਰਿਹਾ।
ਜੋ ਜਿਹੜਾ ਬਜਟ ਆ ਰਿਹਾ ਹੈ ਸਾਡੀ ਭਾਰਤ ਸਰਕਾਰ ਵੱਲੋਂ, ਜੋ ਨਰਿੰਦਰ ਮੋਦੀ ਜੀ ਨੇ ਬਹੁਤ, ਜਿਹੜੀ ਸਾਡੀ ਫਾਈਨਾਂਸ ਮਿਨਿਸਟਰ ਹੈ ਭਾਰਤ ਸਰਕਾਰ ਦੀ ਨਿਰਮਲਾ ਸੀਤਾਰਮਨ, ਉਹ ਬੜੇ ਸੋਚੀ ਸਮਝੀ ਤੇ ਇੰਨੀ ਤਕਨੀਕ ਨਾਲ ਉਹਨਾਂ ਨੇ ਬਜਟ ਬਣਾਇਆ ਜਿਹਦੇ ਨਾਲ ਕਿ ਆਮ ਜਨਤਾ ਨੂੰ ਫਾਇਦਾ ਹੋ ਸਕੇ ਤੇ ਦੇਸ਼ ਦੇ ਤੇ ਪੰਜਾਬ ਦੇ ਵਿੱਚ ਵੀ ਫਾਇਦਾ ਹੋ ਸਕੇ। ਤੇ ਤੁਹਾਨੂੰ ਪਤਾ ਹੀ ਹੈ ਵੀ ਹੁਣ ਤੱਕ ਜਿੰਨੀਆਂ ਸਰਕਾਰਾਂ ਰਹੀਆਂ ਨੇ, ਹੁਣ ਤੱਕ ਉਹਨਾਂ ਨੇ ਘਾਣ ਕੀਤਾ, ਕਦੇ ਵੀ ਜਨਤਾ ਦਾ ਫਾਇਦਾ ਨਹੀਂ ਕੀਤਾ। ਭਾਰਤੀ ਜਨਤਾ ਪਾਰਟੀ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਸਰਕਾਰ ਬਣੀ ਹੈ ਨਰਿੰਦਰ ਮੋਦੀ ਜੀ ਦੀ, ਉਹਦੇ ਵਿੱਚ ਰੇਲਵੇ ਤੋਂ ਲੈ ਕੇ ਤੇ ਹੈਲਥ ਦਾ ਹੋ ਗਿਆ ਜਿੱਦਾਂ ਜਾਂ ਐਜੂਕੇਸ਼ਨ ਦਾ ਹੋ ਗਿਆ, ਉਹਦੀ ਅਸੀਂ ਮੰਗ ਕਰਦੇ ਹਾਂ ਵੀ ਉਹ ਨੌਜਵਾਨਾਂ ਨੂੰ ਫਾਇਦਾ ਹੋਣਾ ਚਾਹੀਦਾ ਤੇ ਹੈਲਥ ਦਾ ਫਾਇਦਾ ਹੋਣਾ ਚਾਹੀਦਾ ਸਾਡਾ।
ਜੀ ਬਿਲਕੁਲ ਸਰ, ਕਿਸ ਤਰ੍ਹਾਂ ਵੇਖਦੇ ਹੋ 26 ਤਰੀਕ ਨੂੰ ਆਮ ਬਜਟ ਪੇਸ਼ ਹੋਣ ਵਾਲਾ ਤੀਸਰਾ ਬਜਟ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਕੀ ਉਮੀਦਾਂ ਨੇ, ਕੀ ਹੋਣਾ ਚਾਹੀਦਾ?
ਦੇਖੋ ਜੀ, ਉਮੀਦਾਂ ਤਾਂ ਇਹਨਾਂ ਤੋਂ ਕੋਈ ਨਹੀਂ ਹੈਗੀਆਂ ਹੁਣ, ਕਿਉਂਕਿ ਇਹਨਾਂ ਨੇ 3 ਸਾਲ ਕੱਢ ਦਿੱਤੇ ਪਹਿਲਾਂ, ਜਿਹੜੀ ਉਮੀਦ ਸੀ ਉਹ ਤਾਂ ਖਤਮ ਹੋ ਗਈ।
ਮੈਂ ਤਾਂ ਇਹਨਾਂ ਨੂੰ ਫੇਰ ਇਹਨਾਂ ਦੀਆਂ ਜਿਹੜੇ ਕੀਤੇ ਹੋਏ ਵਾਅਦੇ ਸੀ, ਇਹਨਾਂ ਨੇ ਲੋਕਾਂ ਨਾਲ ਗੱਲਾਂ ਕੀਤੀਆਂ ਸੀ ਉਦੋਂ, ਉਹ ਯਾਦ ਕਰਾਉਣਾ ਚਾਹੁੰਦਾ। ਇੱਕ ਤਾਂ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਜਿਹੜਾ ਪੰਜਾਬ ਵਾਸੀ ਚਾਹੁੰਦੇ ਨੇ, ਜਿਹਦੇ ਕਰਕੇ ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈਗਾ, ਜਿਹੜਾ ਇਹਨਾਂ ਨੇ ਕਿਹਾ ਸੀ ਵੀ ਪੰਜਾਬ ਦੀ ਕਿਸਾਨੀ ਨੂੰ ਅਸੀਂ ਉੱਪਰ ਲੈ ਕੇ ਜਾਵਾਂਗੇ, ਪੰਜਾਬ ਨੂੰ ਜਿਹੜੀਆਂ ਫਸਲਾਂ ਤੇ MSP Punjab government ਦੇਊਗੀ, MSP ਆ ਜਿਹੜਾ, ਇਹ ਆਪਦਾ ਉਹ ਵਾਅਦਾ ਭੁੱਲਣ ਨਾ। ਭਗਵੰਤ ਮਾਨ ਜੀ ਨੂੰ ਫੇਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਯਾਦ ਕਰਾਉਣਾ ਚਾਹੁੰਦਾ ਵੀ ਉਹ ਜਿਹੜਾ ਫਸਲਾਂ ਤੇ MSP ਦੇਣ ਦੀ ਗੱਲ ਹੋਈ ਸੀਗੀ, ਉਹ ਆਪਦਾ ਇੱਕ ਤਾਂ ਪੂਰਾ ਕਰੋ ਇਹ ਬਜਟ ਦੇ ਵਿੱਚ। ਫਿਰ ਇਹਨਾਂ ਨੇ ਬੜਾ ਵੱਡਾ ਐਲਾਨ ਕੀਤਾ ਸੀ ਵੀ ਅਸੀਂ ਭੈਣਾਂ ਨੂੰ 1000 ਰੁਪਈਆ ਹਰ ਮਾਂ ਹਰ ਭੈਣ ਨੂੰ ਦੇਵਾਂਗੇ, ਉਹ ਵੀ ਨਹੀਂ ਇਹਨਾਂ ਨੇ ਅਜੇ ਤੱਕ ਦਿੱਤਾ। ਫਿਰ ਇਹਨਾਂ ਨੇ ਇੱਕ ਹੋਰ ਗੱਲ ਕੀਤੀ ਸੀ ਸਭ ਤੋਂ ਵੱਡੀ ਵੀ ਅਸੀਂ ਜਿਹੜਾ ਨਸ਼ਾ ਹੈਗਾ ਪੰਜਾਬ ਦੇ ਅੰਦਰੋਂ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਪਰ ਉਹ ਵੀ ਨਹੀਂ ਕਿਤੇ। ਫਿਰ ਕਈ ਹੋਰ ਇਹਨਾਂ ਨੇ ਕਿਹਾ ਸੀ ਵੀ ਜਿਵੇਂ ਬੇਰੋਜ਼ਗਾਰ ਨੇ ਉਹਨਾਂ ਨੂੰ ਰੋਜ਼ਗਾਰੀ ਦੇਵਾਂਗੇ, ਜਿਹੜੇ ਕੱਚੇ ਅਧਿਆਪਕ ਸੀ ਜਾਂ ਕੱਚੇ ਕਰਮਚਾਰੀ ਸੀ ਉਹਨਾਂ ਨੂੰ ਪੱਕਾ ਕਰਾਂਗੇ, ਤੇ ਨਾਲ ਹੀ ਇਹਨਾਂ ਨੇ ਕਿਹਾ ਸੀ ਜਿਹੜੇ ਸਫਾਈ ਕਰਮਚਾਰੀ ਨੇ ਕੱਚੇ ਉਹਨਾਂ ਨੂੰ ਵੀ ਪੱਕਾ ਕਰਾਂਗੇ, ਤੇ ਇੱਕ ਹੋਰ ਕਿਹਾ ਸੀ ਇਹਨਾਂ ਨੇ ਵੀ ਨਵੀਆਂ ਭਰਤੀਆਂ ਵੀ ਕਰਾਂਗੇ। ਪਰ ਮੈਨੂੰ ਪਿਛਲੇ 3 ਸਾਲਾਂ 'ਚ ਇਸ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਬਿਲਕੁਲ ਹੀ ਫੇਲ ਦਿਖੀ ਆ, ਕਿਉਂਕਿ ਜੇ ਧਰਨੇ ਲੱਗੇ ਨੇ ਸਭ ਤੋਂ ਵੱਧ ਤਾਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੇ ਖਿਲਾਫ ਲੱਗੇ ਨੇ। ਇਹ ਤਾਂ ਸਾਰੇ ਹੀ ਜਿੰਨਾ ਕਹਿੰਦੇ ਸੀ ਗੱਲਾਂ ਉਹ ਤੋਂ ਉਲਟ ਹੋਇਆਗਾ। ਇਸ ਕਰਕੇ ਇਹਨਾਂ ਨੂੰ ਮੈਂ ਕਹਿਣਾਗਾ ਵੀ ਜੇ ਅਜੇ ਵੀ ਟਾਈਮ ਆ, ਸੰਭਲ ਜਾਓ। ਜਿਹੜਾ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਝੂਠੇ ਨਿਕਲ ਗਏ। ਤੁਸੀਂ ਆਪਦੀਆਂ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਨਾਂ ਤੇ ਪੂਰੇ ਉਤਰੋ।
ਜੀ ਸਰ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਆਮ ਬਜਟ ਪੇਸ਼ ਹੋਣ ਵਾਲਾ 26 ਤਰੀਕ ਨੂੰ ਪੇਸ਼ ਹੋਊਗਾ ਬਜਟ, ਪਰ ਉਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਆਮ ਜਨਤਾ ਕੀ ਚਾਹੁੰਦੀ ਹੈ, ਆਮ ਲੋਕਾਂ ਦੇ ਲਈ ਕੀ ਚੰਗਾ?
ਦੇਖੋ, 21 ਤਰੀਕ ਤੋਂ ਇਹ ਬਜਟ ਸੈਸ਼ਨ ਸ਼ੁਰੂ ਹੋਇਆ, 26 ਤਰੀਕ ਨੂੰ ਇਹ ਬਜਟ ਪੇਸ਼ ਹੋਣਾ। ਪਰ ਕਮਾਲ ਦੀ ਗੱਲ ਆ ਵੀ ਰਾਜਪਾਲ ਸਾਹਿਬ ਨੇ ਇਹਨਾਂ ਦੀਆਂ ਜਿਹੜੀਆਂ ਉਪਲਬਧੀਆਂ ਨੇ ਗਿਣਾਈਆਂ ਨੇ ਸਰਕਾਰ ਦੀਆਂ, ਪਰ ਉਹ ਕਿਤੇ ਨਾ ਕਿਤੇ ਲੋਕ ਉੱਤੇ ਕਿੰਤੂ ਪਰੰਤੂ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਐਜੂਕੇਸ਼ਨ ਮਹਿਕਮੇ ਦੀ ਹੈ। ਇਹਨਾਂ ਨੇ 16 ਕਾਲਜ ਮੈਡੀਕਲ ਬਣਾਉਣ ਨੂੰ ਕਿਹਾ ਸੀ, ਉਹਦਾ ਬਜਟ ਇਸ ਦੇ ਵਿੱਚ ਰੱਖਣਾ ਬਣਦਾ। ਤੇ ਅੱਜ ਪਤਾ ਲੱਗਿਆ, ਅਖਬਾਰ 'ਚ ਪੜ੍ਹ ਕੇ ਪਤਾ ਲੱਗਿਆ ਵੀ ਬਰਨਾਲੇ ਇਹ ਉਦਘਾਟਨ ਕਰ ਰਹੇ ਨੇ ਮੈਡੀਕਲ ਕਾਲਜ ਦਾ। ਚੰਗੀ ਗੱਲ ਆ ਕਰਨ, ਪਰ ਜਿਹੜੇ ਬਾਕੀ 15 ਕਾਲਜ ਨੇ, ਜਿਵੇਂ ਮਸਤੂਆਣਾ ਸਾਹਿਬ ਬਣਾਉਣਾ ਸੀ, ਉਹਨਾਂ ਦਾ ਵੀ ਉਪਰਾਲਾ ਕਰਨਾ ਬਣਦਾ। ਉਪਰਾਲੇ ਤੋਂ ਤਾਂ ਪਤਾ ਲੱਗੂ ਜੇ ਬਜਟ 'ਚੋਂ ਪੈਸੇ ਰੱਖੇ ਜਾਣਗੇ। ਤੇ ਦੂਸਰੀ ਗੱਲ ਆ, ਔਰਤਾਂ ਦਾ 1000 ਰੁਪਈਆ ਇਹਦਾ ਬਹੁਤ ਜ਼ਿਆਦਾ ਰੌਲਾ ਪਿਆ, ਉਹਦੇ ਤੇ ਇਹਨਾਂ ਦਾ ਕੋਈ ਡਿਸੀਜਨ ਨਹੀਂ। ਜੇ ਬਜਟ 'ਚ ਪੈਸੇ ਰੱਖਦੇ ਨੇ ਤਾਂ ਜਿਹੜਾ ਔਰਤਾਂ ਨੂੰ ਇਹ 36 ਮਹੀਨੇ ਹੋ ਗਏ, 36,000 ਇਹ ਦੇਣਾ ਬਣਦਾ ਤੇ ਅਗਲੇ ਮਹੀਨੇ ਤੋਂ ਉਹਨਾਂ ਨੂੰ ਨਗਦ ਉਹਨਾਂ ਦੇ ਬੈਂਕ 'ਚ ਆਉਣਾ ਚਾਹੀਦਾ, ਇਹ ਵੀ ਜ਼ਰੂਰੀ ਆ। ਤੇ ਤੀਸਰੀ ਗੱਲ ਇਹ ਆ ਵੀ ਜਿਹੜਾ ਗੈਸ ਬਾਕੀ ਸਰਕਾਰਾਂ ਨੇ ਰੇਟ ਘੱਟ ਕੀਤਾ, 500 ਰੁਪਏ ਸਿਲੰਡਰ ਕੀਤਾ, ਉਹ ਵੀ ਜੇ ਇਹਨਾਂ ਕੋਲੇ ਲੱਗਦਾ ਵੀ ਹਰਪਾਲ ਸਿੰਘ ਚੀਮਾ ਜੀ ਅਸੀਂ ਦੇਖਦੇ ਹਾਂ, ਕਹਿੰਦੇ ਬਹੁਤ ਪੈਸੇ ਆਬਕਾਰੀ ਤੋਂ ਅਸੀਂ ਇਕੱਠੇ ਕਰ ਰਹੇ ਹਾਂ, ਵਧੀਆ ਗੱਲ ਆ, ਕਰਨ ਪੈਸੇ ਇਕੱਠੇ ਤੇ ਸਾਨੂੰ ਉਹ ਫਿਰ ਗੈਸ ਤੇ ਉਹ ਸਬਸਿਡੀ ਦੇਣ, ਤਾਂ ਕਿ ਜਿਵੇਂ 500 ਰੁਪਈਆ ਦੋ ਤਿੰਨ ਸੂਬਿਆਂ 'ਚ ਗੈਸ ਸਿਲੰਡਰ ਮਿਲਦਾ, ਉਵੇਂ ਸਾਨੂੰ ਵੀ ਮਿਲ ਸਕਣ। ਜੇ ਇਹਨਾਂ ਕੋਲੇ ਪੈਸਿਆਂ ਦਾ ਨਹੀਂ ਪ੍ਰਬੰਧ ਤਾਂ ਕੋਈ ਗੱਲ ਨਹੀਂ, ਇਹਨਾਂ ਦੀ ਮਰਜ਼ੀ ਆ। ਪਰ ਸਭ ਤੋਂ ਬੇਨਤੀ ਇਹ ਹੈ ਵੀ ਜਿਹੜੇ ਮੈਡੀਕਲ ਕਾਲਜ ਨੇ 16, ਉਹਨਾਂ ਵੱਲ ਇਹਨੂੰ ਧਿਆਨ ਦੇਣਾ ਚਾਹੀਦਾ। ਪਤਾ ਲੱਗਿਆ ਵੀ ਬਰਨਾਲੇ ਅੱਜ ਉਦਘਾਟਨ ਕਰ ਰਹੇ ਨੇ, ਚੰਗੀ ਗੱਲ ਆ, ਅਸੀਂ ਤਾਂ ਸਰਾਹਨਾ ਕਰਦੇ ਹਾਂ ਜੇ ਕੋਈ ਉਦਘਾਟਨ ਹੁੰਦਾ ਤੇ ਉਹ ਬਣਨਾ ਵੀ ਚਾਹੀਦਾ। ਇਕੱਲੇ ਉਦਘਾਟਨ ਨਾਲ ਕੁਛ ਨਹੀਂ ਹੁੰਦਾ, ਉਹ ਬਣੂ ਤਾਂ ਜੇ ਬਜਟ 'ਚ ਪੈਸੇ ਰੱਖਣਗੇ। ਇਸ ਕਰਕੇ ਬੇਨਤੀ ਹੈ ਇਹਨਾਂ ਨੂੰ, ਸਰਕਾਰ ਨੂੰ, ਵੀ ਇਹ ਲੋਕਾਂ ਦੀ ਭਲਾਈ ਦਾ ਬਜਟ ਪੇਸ਼ ਕਰਨ ਤਾਂ ਕਿ ਜਿਹੜੇ 2 ਸਾਲ ਰਹਿ ਗਏ ਤੇ ਅਸੀਂ ਇਹਨਾਂ ਤੇ ਉਂਗਲ ਚੱਕਣ ਤੋਂ ਰੁਕ ਸਕੀਏ।
ਜੀ, ਕੀ ਨਾਮ ਹੈ ਸਰ?
ਚਰਨਜੀਤ ਸ਼ਾਰਦਾ।
ਚਰਨਜੀਤ ਜੀ, ਆਮ ਬਜਟ ਤੋਂ ਕੀ ਉਮੀਦਾਂ ਨੇ, ਕੀ ਇਸ ਬਜਟ ਦੇ ਵਿੱਚ ਖਾਸ ਹੋਣਾ ਚਾਹੀਦਾ ਜੋ ਹਰ ਇੱਕ ਨੂੰ ਰਾਹਤ ਦੇਵੇ?
ਦੇਖੋ, ਜੋ ਹੁਣ ਬਜਟ ਪੰਜਾਬ ਦਾ ਬਜਟ ਬੈਠਣ ਜਾ ਰਿਹਾ ਵਿਧਾਨ ਸਭਾ ਦਾ, ਇਹਦੇ ਵਿੱਚ ਵੈਸੇ ਸਰਕਾਰ ਨੂੰ ਪਹਿਲਾਂ ਹੀ ਉਹ ਕਰ ਲੈਣਾ ਚਾਹੀਦਾ ਹੈ। ਜਿਵੇਂ ਕਿ ਗੈਸ ਦੇ ਵਿੱਚ ਦਿੱਲੀ ਸਰਕਾਰ ਬਣੀ ਹੈ, ਉਹਨਾਂ ਨੇ ਆਉਂਦੇ ਸਾਰੀ ਗੈਸ ਤੋਂ ਸਬਸਿਡੀ ਮਤਲਬ ਦੇਤੀ ਹੈ, ਨਾਲ ਦੀ ਨਾਲ ਸਿਲੰਡਰ ਇੱਕਦਮ 500 ਉਸ 'ਤੇ ਆ ਗਿਆ। ਇੱਦਾਂ ਹੀ ਮਤਲਬ ਪੈਟਰੋਲ ਹੈ, ਡੀਜ਼ਲ ਹੈ, ਇਹਨਾਂ ਦੇ ਉੱਤੋਂ ਜੋ ਸਬਸਿਡੀਆਂ ਸੀਗੀਆਂ ਉਹ ਸਰਕਾਰਾਂ ਨੇ ਖਤਮ ਕਰਤੀਆਂ ਇਹਨਾਂ ਨੇ, ਅਤੇ ਉਹ ਸਬਸਿਡੀ ਦੇ ਕੇ ਪੈਟਰੋਲ ਅਤੇ ਡੀਜ਼ਲ 'ਤੇ ਸਬਸਿਡੀ ਦੇ ਕੇ ਤਾਂ ਕਿ ਦਿੱਤੀ ਜਾਵੇ ਤਾਂ ਕਿ ਮਤਲਬ ਪੈਟਰੋਲ ਅਤੇ ਡੀਜ਼ਲ ਪੰਜਾਬ ਦੇ ਵਿੱਚ ਸਸਤਾ ਹੋ ਸਕੇ। ਇਹੀ ਹਾਲ ਮਤਲਬ ਗੈਸ ਦਾ ਹੈ, ਗੈਸ 'ਤੇ ਵੀ ਮਤਲਬ ਸਬਸਿਡੀ ਦੇ ਕੇ ਆਮ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਅਦਾਰੇ ਨੇ ਜਿਵੇਂ ਰੋਡਵੇਜ ਹੋ ਗਿਆ ਜਾਂ ਬਿਜਲੀ ਬੋਰਡ ਹੋ ਗਿਆ, ਇਹਨਾਂ ਦੇ ਲਗਾਤਾਰ ਘਾਟੇ ਜਾ ਰਹੇ ਨੇ। ਇਹਨਾਂ ਨੂੰ ਜੀਵਤ ਰੱਖਣ ਵਾਸਤੇ ਸਰਕਾਰ ਨੂੰ ਕੋਈ ਇਹੋ ਜਿਹੀ ਪਾਲਿਸੀ ਬਣਾਉਣੀ ਚਾਹੀਦੀ ਹੈ ਜਿਹੜੀ ਕਿਰਾਏ ਮਾਫ ਨੇ ਜਾਂ ਹੋਰ ਨੇ, ਕਿਰਾਇਆ ਘਟਾ ਦੇਣਾ, ਬਿਜਲੀ ਦੀ ਦਰ ਘਟਾ ਦੇਣਾ, ਲੇਕਿਨ ਜਿਹੜੀ ਮੁਫਤ ਹੋ ਰਹੀ ਹੈ ਉਹ ਬੰਦ ਕਰ ਦੇਣਾ। ਇਹਦੇ ਵਿੱਚ ਮਤਲਬ ਲੋਕਾਂ ਨੂੰ ਸਾਰਿਆਂ ਨੂੰ ਸਮਾਨਾਂਤਰ ਲਾਭ ਹੋਊਗਾ। ਅਗਰ ਮਤਲਬ ਇਹ ਰੇਟ ਘਟਾਉਂਦੇ ਨੇ, ਰੇਟ ਘਟਾ ਕੇ ਉਹ ਕਰਦੇ ਨੇ, ਇਹ ਨਾਲੇ ਤਾਂ ਮਹਿਕਮੇ ਜੀਵਤ ਰਹਿਣਗੇ, ਨਾਲੇ ਰੁਜ਼ਗਾਰ ਬਣਿਆ ਰਹੂਗਾ ਲੋਕਾਂ ਦਾ। ਨਹੀਂ ਇਸ ਟਾਈਮ ਮਤਲਬ ਮਹਿਕਮੇ ਬੰਦ ਹੋਣ ਦੀ ਕਗਾਰ 'ਚ ਆਏ ਪਏ ਨੇ। ਆ ਪਿੱਛੇ ਰੌਲਾ ਪਿਆ ਸੀਗਾ, ਬੱਸਾਂ ਦੇ ਵਿੱਚ ਟਾਇਰ ਪਾਉਣ ਵਾਸਤੇ ਪੈਸੇ ਨਹੀਂ ਹੈਗੇ ਕਹਿੰਦੇ ਸਰਕਾਰ ਕੋਲੇ। ਤਾਂ ਕਿ ਇਹੀਆਂ ਜਿਹੀਆਂ ਪਾਲਿਸੀਆਂ ਤਿਆਰ ਕਰਨੀਆਂ ਚਾਹੀਦੀਆਂ ਨੇ, ਜਾਂ ਮਹਿਕਮੇ ਵੀ ਜੀਵਤ ਰਹਿਣ, ਰੁਜ਼ਗਾਰ ਵੀ ਲੋਕਾਂ ਦਾ ਬਣਿਆ ਰਹੇ। ਅਤੇ ਹੁਣ ਕਣਕ ਸੀ, ਜਿੱਦਾਂ ਕਣਕ ਹੁਣ ਪੰਜਾਬ ਦੇ ਵਿੱਚੋਂ ਦੇਣੀ ਬੰਦ ਹੀ ਕਰਤੀ ਹੈ, ਉਹ ਲਾਗੂ ਕੀਤੀ ਜਾਵੇ, ਲੋਕਾਂ ਨੂੰ ਰਾਹਤ ਮਿਲੇ ਮਾੜੀ ਮੋਟੀ। ਅਤੇ ਇੱਦਾਂ ਦੇ ਮਤਲਬ ਜੋ ਲੋਕ ਭਲਾਈ ਦੇ ਕੰਮ ਨੇ, ਉਹੋ ਜਿਹੇ ਵੱਲ ਧਿਆਨ ਦੇ ਕੇ ਸਰਕਾਰ ਨੂੰ ਬਜਟ ਦੇ ਵਿੱਚ ਮਤਲਬ ਬਜਟ ਪੇਸ਼ ਕਰਨਾ ਚਾਹੀਦਾ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਜੋ ਬਜਟ ਆ ਉਹ ਆਮ ਲੋਕਾਂ ਦੀ ਜੋ ਜ਼ਰੂਰਤਾਂ ਨੇ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਪੇਸ਼ ਕਰਨਾ ਚਾਹੀਦਾ। ਸਾਡੇ ਨਾਲ ਇੱਕ ਹੋਰ ਲੇਡੀਜ਼ ਮੌਜੂਦ ਨੇ। ਕਿਸ ਤਰ੍ਹਾਂ ਵੇਖਦੇ ਹੋ ਬਜਟ ਪੇਸ਼ ਹੋਣ ਵਾਲਾ, 26 ਤਰੀਕ ਨੂੰ ਸਰਕਾਰ ਦਾ ਬਜਟ ਆ ਰਿਹਾ, ਖਾਸ ਕਰ ਔਰਤਾਂ ਦੀ ਗੱਲ ਕਰ ਲਈਏ, ਕੀ ਡਿਮਾਂਡ ਆ, ਕੀ ਹੋਣਾ ਚਾਹੀਦਾ ਖਾਸ ਔਰਤਾਂ ਦਾ?
ਸਭ ਤੋਂ ਪਹਿਲਾਂ ਜੀ ਜਿਹੜੇ ਉਹਨਾਂ ਨੂੰ ਵੋਟ ਪਵਾਏ ਸੀ ਹਜ਼ਾਰ ਹਜ਼ਾਰ ਰੁਪਏ ਕਹਿ ਕੇ ਜੀ, ਸਭ ਤੋਂ ਪਹਿਲਾਂ ਉਹਨਾਂ ਦੀ ਉਹੀ ਡਿਮਾਂਡ ਪੂਰੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਅਨਐਜੂਕੇਟਿਡ ਮਹਿਲਾਵਾਂ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਜਿਵੇਂ ਕਿ ਨਰੇਗਾ ਵਾਲੀਆਂ ਹੋ ਗਈਆਂ ਮਹਿਲਾਵਾਂ, ਤਾਂ ਥੋੜ੍ਹੀ ਸਹੂਲਤਾਂ ਉਹਨਾਂ ਨੂੰ ਮਿਲਣੀ ਚਾਹੀਦੀ। ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਆਈਆਂ ਹੋਈਆਂ ਨੇ ਉੱਪਰੋਂ, ਉਹ ਵੀ ਲਾਗੂ ਹੋਣੀ ਚਾਹੀਦੀਆਂ ਨੇ ਕਿ ਪੰਜਾਬ ਵਿੱਚ ਬਿਲਕੁਲ ਵੀ ਰੁਕਾਵਟ ਨਹੀਂ ਹੋਣੀ ਚਾਹੀਦੀ। ਜੇ ਉਹਨਾਂ ਦੇ ਫਾਇਦੇ ਮਿਲਣਗੇ ਤਾਂ ਲੋਕ ਮੁਫਤਖੋਰੀ ਕੰਨੀ ਜ਼ਿਆਦਾ ਨਹੀਂ ਭੱਜਣਗੇ। ਅਤੇ ਹੈਲਥ ਦਾ ਵੀ ਹੈ ਜਿਹੜਾ, ਹੈਲਥ ਦਾ ਵੀ ਬਹੁਤ ਜ਼ਿਆਦਾ ਸੋਚਣਾ ਚਾਹੀਦਾ, ਸਰਕਾਰੀ ਹੋਸਪਿਟਲ ਵਿੱਚ ਸਹੂਲਤਾਂ ਮਿਲਣੀ ਚਾਹੀਦੀਆਂ ਨੇ।
ਹੋਰ ਜੀ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਅਕਸਰ ਆਖਿਆ ਜਾਂਦਾ ਕਿ ਹੈਲਥ ਐਜੂਕੇਸ਼ਨ ਸਭ ਦੇ ਲਈ ਬਹੁਤ ਜ਼ਰੂਰੀ ਆ। ਹੈਲਥ ਦੇ ਲਈ ਸਰਕਾਰ ਨੂੰ ਉੱਚ ਕਦਮ ਚੁੱਕਣੇ ਚਾਹੀਦੇ ਨੇ, ਉੱਥੇ ਐਜੂਕੇਸ਼ਨ ਦੇ ਵੀ ਲਈ ਚੁੱਕਣੇ ਚਾਹੀਦੇ ਨੇ, ਪਰ ਉੱਥੇ ਹੀ ਔਰਤਾਂ ਦੀ ਡਿਮਾਂਡ ਆ ਕਿ ਹਜ਼ਾਰ ਹਜ਼ਾਰ ਰੁਪਇਆ ਜੋ ਆਖਿਆ ਗਿਆ ਸੀ ਉਹ ਸਰਕਾਰ ਵਾਅਦਾ ਪੂਰਾ ਕਰੇ ਅਤੇ ਬਜਟ ਦੇ ਵਿੱਚ ਖਾਸ ਤੌਰ ਤੇ ਮਹਿਲਾਵਾਂ ਦੇ ਲਈ 1000 ਰੁਪਏ ਜੋ ਆਖਿਆ ਗਿਆ ਸੀ ਉਸ ਨੂੰ ਰੱਖਿਆ ਜਾਵੇ। ਮੈਮ, ਕਿਸ ਤਰ੍ਹਾਂ ਵੇਖਦੇ ਹੋ ਬਜਟ ਪੇਸ਼ ਹੋਣ ਵਾਲਾ ਸਰਕਾਰ ਦਾ, ਪੰਜਾਬ ਸਰਕਾਰ ਦਾ, ਔਰਤਾਂ ਦੀ ਗੱਲ ਕਰ ਲਈਏ ਜਾਂ ਆਮ ਲੋਕਾਂ ਦੀ ਗੱਲ ਕਰ ਲਈਏ, ਕੀ ਹੋਣਾ ਚਾਹੀਦਾ ਇਸ ਖਾਸ ਬਜਟ ਦੇ ਵਿੱਚ?
ਬਜਟ ਕੇ ਅੰਦਰ ਪੈਟਰੋਲ ਦੇ ਉੱਪਰ ਸਬਸਿਡੀ ਹਟਾਉਣੀ ਚਾਹੀਦੀ ਹੈ, ਗੈਸ ਦੇ ਉੱਪਰ ਹਟਾਉਣੀ ਚਾਹੀਦੀ ਹੈ, ਜਿਹਦੇ ਵਿੱਚ ਮੱਧਮ ਵਰਗੀ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਰਾਹਤ ਮਿਲ ਸਕੇ ਹੈ। ਕਿ ਸਭ ਤੋਂ ਪਹਿਲਾਂ ਤਾਂ ਔਰਤਾਂ ਨੂੰ ਆਪਣਾ ਘਰ ਚਲਾਉਣਾ ਹੁੰਦਾ, ਉਹਦੇ ਵਿੱਚ ਗਰੋਸਰੀ ਦੇ ਉੱਪਰ ਅਗਰ ਇਹਨਾਂ ਨੂੰ ਘੱਟ ਰੇਟ 'ਤੇ ਮਿਲੇ, ਮੁਫਤਖੋਰੀ ਕੀ ਬਜਾਏ ਇਹਨਾਂ ਨੂੰ ਰੇਟ ਘਟਾ ਦੇਣ, ਤਾਂ ਕਿ ਆਮ ਆਦਮੀ ਜਿਹੜਾ ਇੱਕ ਸਧਾਰਨ ਪਰਿਵਾਰ ਹੈ, ਨਾ ਤਾਂ ਅਮੀਰਾਂ ਨੂੰ ਬੜਾ ਫਰਕ ਪੜਦਾ, ਨਾ ਗਰੀਬਾਂ ਨੂੰ ਪੜਦਾ, ਲੇਕਿਨ ਜਿਹੜਾ ਮੱਧਮ ਵਰਗੀ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਬਹੁਤ ਫਰਕ ਪੜਦਾ ਹੈਗਾ। ਨਾ ਤਾਂ ਉਹ ਵਿਚਾਰੇ ਆਪਣਾ ਉਸ ਤਰ੍ਹਾਂ ਜੀ ਸਕਦੇ ਨੇ, ਨਾ ਉਹ ਮੁਫਤ 'ਚ ਕੋਈ ਚੀਜ਼ ਲੈ ਸਕਦੇ ਹੈਗੇ ਨੇ। ਇਸ ਕਾਰਨ ਇਹੀ ਹੈ ਕਿ ਜੇ ਬਜਟ ਇਹਨਾਂ ਨੇ ਦੇਣਾ ਹੈ, ਹੈਲਥ ਅਤੇ ਸਿੱਖਿਆ ਫਰੀ ਕਰਨ, ਤਾਂ ਕਿ ਲੋਕ ਅਵੇਅਰਨੈਸ ਹੋਣ ਆਪਣੀ ਸਕੀਮਾਂ ਦੇ ਬਾਰੇ, ਸੈਂਟਰ ਦੀ ਜਿਹੜੀਆਂ ਸਕੀਮਾਂ ਨੇ ਉਹਨਾਂ ਬਾਰੇ ਇਹਨਾਂ ਨੂੰ ਪਤਾ ਲੱਗ ਸਕੇ ਅਤੇ ਆਪਣਾ ਵੱਧ ਤੋਂ ਵੱਧ ਇਹ ਲਾਭ ਲੈ ਸਕਣ।
ਜੀ ਸੰਗਰੂਰ ਵਾਸੀਆਂ ਨੂੰ ਤੁਸੀਂ ਸੁਣਿਆ, ਉਹਨਾਂ ਨੇ ਕਿਹਾ ਕਿ ਜੋ ਸਰਕਾਰ ਦੇ ਵੱਲੋਂ ਆਮ ਬਜਟ 26 ਤਰੀਕ ਨੂੰ ਪੇਸ਼ ਕੀਤਾ ਜਾਊਗਾ ਉਸ ਦੇ ਵਿੱਚ ਮੇਨ ਮੁੱਦਾ ਜੋ ਮਹਿਲਾਵਾਂ ਦੇ ਲਈ ਹਜ਼ਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੀ ਗੱਲ ਕਹੀ ਗਈ ਸੀ ਸਰਕਾਰ ਬਣਨ ਤੋਂ ਪਹਿਲਾਂ, ਪਰ 3 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਨਹੀਂ ਮਿਲੇ। ਉਸ ਬਜਟ ਦੇ ਵਿੱਚ ਅਲੱਗ ਤੋਂ ਪੈਸੇ ਰੱਖਣੇ ਚਾਹੀਦੇ ਨੇ। ਉੱਥੇ ਗਰੋਸਰੀ ਦੀ ਗੱਲ ਕੀਤੀ, ਸਸਤੇ ਸਿਲੰਡਰ ਦੀ ਗੱਲ ਕੀਤੀ ਅਤੇ ਕੁਝ ਨੇ ਕਿਹਾ ਕਿ ਜੋ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ, ਸਫ਼ਰ ਮੁਫਤ ਕੀਤਾ ਗਿਆ, ਇਸ ਨੂੰ ਘਟਾ ਦਿੱਤਾ ਜਾਵੇ, ਅੱਧਾ ਕਿਰਾਇਆ ਕਰ ਦਿੱਤਾ ਜਾਵੇ, ਬਿਜਲੀ ਦੇ ਰੇਟ ਘਟਾ ਦਿੱਤੇ ਜਾਣ ਤਾਂ ਜੋ ਆਮ ਲੋਕਾਂ ਨੂੰ ਵੀ ਰਾਹਤ ਮਿਲੇ ਅਤੇ ਸਰਕਾਰ ਤੇ ਵੀ ਬੋਝ ਨਾ ਬਣ ਸਕੇ। ਕੈਮਰਾਮੈਨ ਮੋਹਿਤ ਨਾਲ ਹਰਜੀਤ ਸਿੱਧੂ, Sanjha tv, ਸੰਗਰੂਰ।